ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਜੀ ਤੁਹਾਡੀ ਤਿਆਰੀ? ਭਾਵੇਂ ਕੋਈ ਵੀ ਐਗਜ਼ਾਮ ਹੋਵੇ, ਭਾਵੇਂ ਕਾਂਸਟੇਬਲ ਹੋਵੇ, ਹੈੱਡ ਕਾਂਸਟੇਬਲ ਹੋਵੇ, ਪਟਵਾਰੀ ਹੋਵੇ, ਕੋਈ ਵੀ ਹੋਵੇ, ਲੋੜ ਆ ਸਿਰਫ ਮਿਹਨਤ ਕਰਨ ਦੀ, ਠੀਕ ਹੈ। ਤੇ ਆ ਜਿਹੜੇ ਆਪਾਂ ਸਬਜੈਕਟ ਕਰ ਰਹੇ ਹਾਂ ਨਾ, ਮੈਥ ਤੇ ਰੀਜ਼ਨਿੰਗ ਦੇ ਤਾਂ ਮੇਨ ਮੇਨ ਸਬਜੈਕਟ ਆਪਾਂ ਜਿਹੜੇ ਕਾਂਸਟੇਬਲ ਦੇ ਸਿਲੇਬਸ ਨੂੰ ਪੁਆਇੰਟ ਆਫ ਰੱਖ ਕੇ ਉਹਦੇ ਲਈ ਕਰ ਰਹੇ ਹਾਂ, ਹਨਾ। ਬਟ ਪੰਜਾਬ ਜੀ ਕੇ ਹੋ ਗਈ, ਇੰਗਲਿਸ਼ ਹੋ ਗਈ, ਤਾਂ ਸਾਰੇ ਪੇਪਰਾਂ ਲਈ ਯੂਜ਼ਫੁਲ ਆ। ਤੇ ਮੈਥ ਤੇ ਰੀਜ਼ਨਿੰਗ ਦੇ ਵੀ ਜਿਹੜੇ ਚੈਪਟਰ ਆਪਾਂ ਕਰ ਰਹੇ ਹਾਂ, ਉਹ ਵੀ ਹਰ ਐਗਜ਼ਾਮ 'ਚ ਆਉਂਦੇ ਪਏ ਨੇ, ਹਨਾ। ਤਾਂ ਆਪਾਂ ਮਤਲਬ ਤੁਸੀਂ ਆਹ ਸੋਚ ਕੇ ਚੱਲੋ ਵੀ ਤੁਸੀਂ ਹਰ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਸਿਰਫ ਕਾਂਸਟੇਬਲ ਨੂੰ ਲੈ ਕੇ ਨਾ ਚੱਲੋ। ਤੁਸੀਂ ਪਟਵਾਰੀ ਦੀ ਵੀ ਤਿਆਰੀ ਕਰ ਰਹੇ ਹੋ, ਤੁਸੀਂ ਸਾਰੇ ਐਗਜ਼ਾਮਾਂ ਦੀ ਤਿਆਰੀ ਕਰ ਰਹੇ ਹੋ। ਇੱਕ ਵਾਰੀ ਫੋਰਮ ਜਿੰਨੇ ਆ ਰਹੇ ਉਹਨਾਂ ਨੂੰ ਫਿਲ ਕਰਨਾ ਆਪਾਂ, ਠੀਕ ਹੈ ਜੀ। ਹੁਣ ਆਪਾਂ ਜੀ ਗੱਲ ਕਰਦੇ ਹਾਂ Target ਦੀ। Target ਤੋਂ ਪਹਿਲਾਂ ਇੱਕ ਗੱਲ ਹੋਰ, ਆਪਣੀ ਅੱਜ ਜਿਹੜੀ ਇੱਕ ਵੀਡੀਓ ਅਪਲੋਡ ਹੋਈ ਹੈ ਜੀ ਮੁਹਾਵਰੇ ਦੀ, Punjabi ਗ੍ਰਾਮਰ ਦੀ, ਤੇ ਜਿਹੜੇ ਬੱਚੇ ਕਰਨਾ ਚਾਹੁੰਦੇ ਨੇ ਤੇ ਆਪਾਂ ਇਸ ਗੱਲ ਦੀ ਡਿਸਕਸ਼ਨ ਵੀ ਬਾਅਦ 'ਚ ਕਰਾਂਗੇ ਵੀਡੀਓ 'ਚ ਲਾਸਟ 'ਚ, ਕਿਉਂਕਿ ਫਿਰ ਬੱਚਿਆਂ ਨੂੰ Target ਦੇਖਣਾ ਆਉਂਦੇ ਨੇ, ਹਨਾ ਬੱਚੇ, ਤਾਂ ਫਿਰ Target ਦੇਖ ਲਓ ਆਪਣਾ ਛੇਤੀ ਛੇਤੀ, ਕਿਉਂ ਉਹਨਾਂ ਦਾ ਵੀ ਟਾਈਮ ਵੇਸਟ ਕਰਨਾ। ਤੇ ਜਿਹੜੇ ਬੱਚਿਆਂ ਨੂੰ ਸਟ੍ਰੈਟਜੀ ਦੇਖਣੀ ਆ ਵੀ ਆਪਾਂ ਪੰਜਾਬ ਦੀ ਜਿਹੜੇ ਮੁਹਾਵਰੇ ਹੋ ਗਏ ਜਾਂ ਫਿਰ ਜਿਹੜੇ ਦਸ ਨੰਬਰ ਸਾਡੇ ਪੇਪਰ 'ਚ ਆਉਂਦੇ ਨੇ, ਮੇਨ ਪੇਪਰ 'ਚ ਦੋ ਪੇਪਰ ਹੁੰਦੇ ਨੇ, ਇੱਕ ਕੁਆਲੀਫਾਈਂਗ ਹੋਊਗਾ ਪੰਜਾਹ ਨੰਬਰ ਦਾ, ਉਹਦੇ 'ਚ ਪੰਜਾਬ ਜੀਕੇ ਤੇ Punjabi ਆਊਗੀ। ਜਿਹੜਾ ਸੈਕਿੰਡ ਪੇਪਰ ਹੋਊਗਾ ਸੌ ਮਾਰਕਸ ਦਾ ਹੋਊਗਾ, ਉਸ 'ਚ ਓਨਲੀ ਦਸ ਮਾਰਕਸ ਦੀ ਆਊਗੀ ਜੀ Punjabi ਗ੍ਰਾਮਰ ਸਾਡੀ, ਉਹ ਫ੍ਰੀ ਦੇ ਨੰਬਰ ਦੇ ਕੇ ਜਾਊਗੀ ਤੇ ਬਹੁਤ ਸੌਖੀ ਵੀ ਹੈਗੀ ਆ। ਤਾਂ ਮੈਂ ਇਸ ਲਈ ਉਹਨੂੰ ਪੜ੍ਹਾਉਣ ਦਾ ਸੋਚਿਆ ਵਾ, ਬਟ ਇੰਨਾ ਟਾਈਮ ਨਹੀਂ ਹੈਗਾ ਵੀ ਮੈਂ ਡੇਲੀ ਉਹਦੀ ਕਲਾਸ ਲੈ ਸਕਾਂ, ਕਿਉਂਕਿ ਦੇਖੋ ਮੈਂ ਵੀ ਪੜ੍ਹਨਾ ਹੁੰਦਾ। ਤੇ ਆਪਾਂ ਮੰਡੇ ਨੂੰ ਡੇਲੀ ਆਪਾਂ ਮੰਡੇ ਨੂੰ ਤਾਂ ਕਲਾਸ ਦੇਣੀ ਦੇਣੀ ਆ, ਤੇ ਜੇ ਤੁਹਾਡਾ ਰਿਸਪੌਂਸ ਵਧੀਆ ਰਿਹਾ ਤਾਂ ਆਪਾਂ ਵੀਕ 'ਚ ਦੋ ਵਾਰੀ ਵੀ ਕਲਾਸ ਲੈ ਕੇ ਆ ਸਕਦੇ ਹਾਂ। ਬਟ ਤੁਸੀਂ ਵੀਡੀਓ ਨੂੰ ਦੇਖਣਾ ਜ਼ਰੂਰ ਆ, ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ 'ਚ ਜ਼ਰੂਰ ਦੱਸਣਾ ਹੈ ਇੱਕ ਵਾਰ ਵੀ ਹਾਂਜੀ ਮੈਮ ਵਧੀਆ ਲੱਗੀ, ਤੇ ਜੇ ਨਹੀਂ ਵਧੀਆ ਲੱਗੀ ਤਾਂ ਵੀ ਦੱਸਣਾ ਵੀ ਹਾਂਜੀ ਇਸ ਇਹ ਜਿਹੜਾ ਇੰਪਰੂਵਮੈਂਟ ਆ ਤੁਹਾਡੇ 'ਚ ਹੋਣਾ ਚਾਹੀਦਾ, ਠੀਕ ਹੈ। ਸਮਝਾਓ ਨਾ ਸਾਨੂੰ, ਸਿਰਫ ਮਟੀਰੀਅਲ ਦਿਓ, ਹਨਾ, ਇੱਦਾਂ ਜੋ ਵੀ ਮਤਲਬ ਜੋ ਵੀ ਭਾਵੇਂ ਨੈਗੇਟਿਵ ਵੀ ਹੈਗਾ ਭਾਵੇਂ ਪੋਜ਼ੀਟਿਵ ਆ, ਤੁਸੀਂ ਦੱਸਣਾ ਜ਼ਰੂਰ ਆ। ਤੇ ਆਹ ਹੋ ਗਈ ਜੀ ਸਾਡੀ Punjabi ਦੀ ਗੱਲ। ਤੇ ਹੁਣ ਆਪਾਂ Target ਤੇ ਆਉਂਦੇ ਹਾਂ ਆਪਣੇ। ਪੰਜਾਬ ਜੀਕੇ ਆ ਜੀ ਜਿਹੜੀ ਟੂ ਪੇਜ ਨੇ ਤੇ ਤੀਹ ਐਮ ਸੀ ਕਿਊ ਕਰਨੇ ਆ। ਸਾਡਾ ਡੇਲੀ ਦਾ ਹੀ ਹੁੰਦਾ, ਤੁਸੀਂ ਕੰਪਲਸਰੀ ਲਾ ਲਓ ਬਸ, ਪੰਜਾਬ ਜੀਕੇ ਨੂੰ ਤਾਂ ਭੁੱਲ ਜਾਓ, ਬਸ ਡੇਲੀ ਤੁਸੀਂ ਕਰਨੀ ਹੀ ਕਰਨੀ ਆ, ਠੀਕ ਹੈ। ਮੈਥ ਦੀ ਆਪਾਂ ਪ੍ਰੋਫਿਟ ਐਂਡ ਲੋਸ ਦੇ ਨਿਊ ਚੈਪਟਰ ਤੇ ਆ ਚੁੱਕੇ ਨੇ, ਪਰਸੈਂਟੇਜ ਸਾਡਾ ਹੋ ਚੁੱਕਿਆ ਵਾ। ਮੈਥ ਬਾਰੇ ਥੋੜੀ ਜਿਹੀ ਗੱਲ ਕਰ ਲੈਂਦੇ ਆ। ਮੈਥ ਤੋਂ ਨਾ ਡਰੋ ਬੱਚੋ, ਠੀਕ ਹੈ। ਜਿਹੜੇ ਮੇਰੇ ਕੋਲ ਪੜ੍ਹ ਰਹੇ ਨੇ, ਠੀਕ ਹੈ, ਭਾਵੇਂ ਮੇਰਾ ਛੋਟਾ ਭਰਾ ਲਾ ਲਓ, ਕੋਈ ਵੀ ਹੈ, ਜਿਹੜੇ ਪੜ੍ਹਦੇ ਪਏ ਨੇ ਉਹਨਾਂ ਨੂੰ ਸਿਰਫ ਮੈਥ ਤੋਂ ਡਰ ਲੱਗਦਾ। ਪਤਾ ਕੀ ਕਹਿੰਦੇ ਆ, ਦੋ ਦਿਨ ਪੜ੍ਹਦੇ ਨੇ ਬਸ ਮੈਥ ਨਹੀਂ ਕਰਦੇ, ਆਹ ਕਰ ਲੈਣਗੇ, ਰੀਜ਼ਨਿੰਗ ਕਰ ਲੂਗੇ, ਪੰਜਾਬ ਜੀਕੇ ਕਰ ਲੂਗੇ, ਹੋਰ ਕਰ ਲਾਂਗੇ ਸਬਜੈਕਟ, ਮੈਥ ਨੂੰ ਛੱਡ ਦੋ। ਦੇਖੋ ਇੱਕ ਟਾਈਮ ਨਾ ਮੈਥ ਇੱਦਾਂ ਦਾ ਸਬਜੈਕਟ ਆ, ਬੰਦਾ ਲਾ ਲਓ, ਮਤਲਬ ਮੈਥ ਇੱਦਾਂ ਦਾ ਬੰਦਾ ਵੀ ਔਖੇ ਟਾਈਮ ਤੇ ਆ ਹੱਥ ਫੜ ਲੂਗਾ, ਜੀਕੇ ਹੱਥ ਛੱਡ ਦੂਗੀ। ਸਿੰਪਲ ਸਿੱਧੀ ਜੀ ਗੱਲ ਆ, ਕਿਸੇ ਬੱਚੇ ਨੂੰ ਪੁੱਛ ਲਿਓ ਤੁਸੀਂ, ਜਿੰਨੀ ਮਰਜ਼ੀ ਜੀਕੇ ਪੜ੍ਹ ਲਓ, ਜੀਕੇ ਨਾ ਇੱਕ ਟਾਈਮ ਤੇ ਧੋਖਾ ਦੇਣ ਵਾਲੀ ਆ, ਤੇ ਮੈਥ ਇੱਦਾਂ ਦੀ ਹੈ ਵੀ ਹਾਂ ਆ ਹੱਥ ਫੜ ਕੇ ਲੈ ਜੂਗੀ ਪੇਪਰ 'ਚ ਵੀ ਹਾਂ ਤੂੰ ਪਾਸ ਹੈ। ਸਿੱਧੀ ਜਿਹੀ ਗੱਲ ਹੈ, ਜੇ ਪੇਪਰ ਪਾਸ ਕਰਨਾ ਤਾਂ ਮੈਥ ਤੇ ਰੀਜ਼ਨਿੰਗ ਨੂੰ ਨਾ ਸੌਖੇ ਚ ਲਓ, ਬਿਲਕੁਲ ਸਪਸ਼ਟ ਸ਼ਬਦਾਂ 'ਚ ਆਹ।
ਮੈਥ ਨੂੰ ਆਪਾਂ ਕਿੱਦਾਂ ਕਰਨਾ? ਮੰਨ ਲਓ ਤੁਸੀਂ ਪਰਸੈਂਟੇਜ ਦਾ ਚੈਪਟਰ ਕਰ ਲਿਆ, ਉਹਦੇ ਨੋਟਸ ਤਿਆਰ ਕਰ ਲਏ ਤੁਸੀਂ। ਉਸ 'ਚ ਹੁਣ ਤੁਸੀਂ ਦੇਖੋਗੇ YouTube ਤੇ ਤੁਸੀਂ ਸਰਚ ਕਰੋ ਵੀ ਜਿਹੜੇ ਪਰਸੈਂਟੇਜ ਚੈਪਟਰ ਦੇ ਕਨਸਟੇਬਲ ਕਨਸਟੇਬਲ ਆ ਜਿਹੜੀ ਪੋਸਟ ਦੇ ਪਰਸੈਂਟੇਜ ਦੇ ਪੀ ਵਾਈ ਕਿਊ ਕੁਐਸਚਨ ਦੀ ਪੀਡੀਐਫ ਤੁਸੀਂ ਬੋਲੋਗੇ ਤਾਂ ਉਹ ਆ ਜਾਊਗੀ। ਬਹੁਤ ਸਰ ਨੇ, ਬਹੁਤ ਸਰ ਮੈਮ ਨੇ, ਬਹੁਤਾਂ ਨੇ ਕਰਵਾਇਆ ਹੋਇਆ। ਕੋਈ ਵੀ ਵੀਡੀਓ, ਕੋਈ ਵੀ ਸਰ ਜਿਹੜੇ ਤੁਹਾਡੇ ਸਮਝ ਆ ਰਹੇ ਨੇ, ਉਹਨਾਂ ਦੀ ਵੀਡੀਓ ਤੁਸੀਂ ਚਲਾਉਣੀ ਆ। ਆਪਣੇ ਨੋਟਸ, ਮੰਨ ਲਓ ਤੁਹਾਡੇ ਆ ਕੁਐਸਚਨ ਨੇ ਇੱਦਾਂ, ਮੰਨ ਲਓ ਇੱਕ, ਦੋ, ਤਿੰਨ, ਚਾਰ, ਪੰਜ, ਠੀਕ ਹੈ, ਆ ਤੁਸੀਂ ਕੁਐਸਚਨ ਕੀਤੇ ਹੋਏ ਨੇ ਇੱਕ ਪੇਜ ਤੇ। ਹੁਣ ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਤੁਸੀਂ ਦੇਖਿਆ ਵੀ ਇਹ ਆਹ ਕੁਐਸਚਨ, ਮਤਲਬ ਰਕਮ ਚੇਂਜ ਆ ਬਟ ਕੁਐਸਚਨ ਇਸੇ ਤਰ੍ਹਾਂ ਦਾ ਆਇਆ ਹੋਇਆ, ਤਾਂ ਤੁਸੀਂ ਕੀ ਕਰਨਾ, ਇਸ ਨੂੰ ਹਾਈਲਾਈਟ ਕਰ ਲੈਣਾ ਫੋਰਥ ਨੰਬਰ ਨੂੰ ਵੀ ਆਹ ਮੇਰੇ ਪੇਪਰ 'ਚ ਆਇਆ ਹੋਇਆ ਕਨਸਟੇਬਲ 'ਚ। ਇੱਦਾਂ ਹੀ ਆਪਣੇ ਜਿੰਨੇ ਵੀ ਸੌ ਸੌ ਇੱਕ ਸੌ ਦਸ ਕੁਐਸਚਨ ਹੈਗੇ ਨੇ ਕਿਹੜੇ ਨੋਟਸ ਵਾਲੇ ਜਿਹੜੇ ਆਪਾਂ ਪੜ੍ਹੇ ਆ, ਉਹਨਾਂ 'ਚ ਤੁਸੀਂ ਜਿਹੜੇ ਵੀ ਕਨਸਟੇਬਲ ਦੇ ਮਿਲ ਰਹੇ ਆ ਕੁਐਸਚਨ ਉਹਨਾਂ ਨੂੰ ਲਿਖ ਲਓ। ਜਿਹੜੇ ਤੁਹਾਨੂੰ ਨਹੀਂ ਮਿਲੇ, ਇੱਕ ਅੱਧਾ ਟੋਪਿਕ ਟਾਈਪ ਜਿਹੜਾ ਕੁਐਸਚਨ ਆ ਉਹ ਰਹਿ ਗਿਆ, ਉਹਨੂੰ ਅਲੱਗ ਪੇਜ ਤੇ ਲਿਖੋ ਵੀ ਮੈਂ ਇਹ ਟਾਈਪ ਵੀ ਸਿੱਖਣਾ। ਕੋਈ ਵੀ ਟਾਈਪ ਛੱਡ ਕੇ ਨਹੀਂ ਜਾਣਾ। ਆਪਣਾ ਪਰਸੈਂਟੇਜ ਚੈਪਟਰ ਤੁਸੀਂ ਐਦਾਂ ਕਵਰ ਕਰਨਾ ਹੈ ਤੇ ਕੋਈ ਵੀ ਕੁਐਸਚਨ ਪਰਸੈਂਟੇਜ ਦਾ ਕੋਈ ਵੀ ਕੁਐਸਚਨ ਆ ਜਾਏ ਤੁਹਾਡੇ ਤੋਂ ਰਹਿਣਾ ਨਹੀਂ ਚਾਹੀਦਾ। ਐਦਾਂ ਤੁਸੀਂ ਆਪਣਾ ਜਿਹੜਾ ਹੈਗਾ ਚੈਪਟਰ ਨੂੰ ਕੰਪਲੀਟ ਕਰਦੇ ਚਲੋ ਤੇ ਆਪਣੇ ਮੈਥ ਨੂੰ ਬਹੁਤ ਜ਼ਿਆਦਾ ਸਟਰੋਂਗ ਕਰ ਲਓਗੇ। ਇੱਦਾਂ ਤੁਹਾਨੂੰ ਕੌਨਫੀਡੈਂਸ ਵੀ ਬਿਲਡ ਅਪ ਹੋ ਜਾਊਗਾ ਵੀ ਯਾਰ ਮੈਨੂੰ ਆਉਂਦੇ ਆ ਕੁਐਸਚਨ, ਹਨਾ, ਪਤਾ ਲੱਗ ਜਾਊਗਾ ਵੀ ਕਿੰਨੇ ਕਿਹੜੇ ਲੈਵਲ ਦੇ ਤੁਹਾਡੇ ਕਨਸਟੇਬਲ ਦੇ ਪੇਪਰ 'ਚ ਐਗਜ਼ਾਮ 'ਚ ਆਉਂਦੇ ਆ ਕੁਐਸਚਨ। ਆਹ ਹੋ ਗਏ ਜੀ ਸਾਡੇ ਮੈਥ ਦੀ ਗੱਲ। ਹੁਣ ਆਪਾਂ ਰੀਜ਼ਨਿੰਗ ਦੀ ਗੱਲ ਕਰਦੇ ਹਾਂ। ਰੀਜ਼ਨਿੰਗ ਦੇ ਆਪਾਂ ਡਾਇਰੈਕਸ਼ਨ ਦੇ ਫਿਫਥ ਕਲਾਸ ਤੇ ਨੇ। ਇੰਗਲਿਸ਼ ਦਾ ਸਾਡਾ ਐਡਜੈਕਟਿਵ ਚੈਪਟਰ ਕੰਪਲੀਟ ਹੋ ਚੁੱਕਿਆ, ਕੱਲ੍ਹ ਆਪਾਂ ਐਕਸਰਸਾਈਜ਼ ਕੀਤੀ ਸੀ ਤੇ ਹੁਣ ਆਪਾਂ ਕਰਨਾ ਜੀ ਕੰਜੰਕਸ਼ਨ। ਕੰਜੰਕਸ਼ਨ ਦੇ ਆਪਾਂ ਫਸਟ ਟੂ ਪੇਜ ਕਰਨੇ ਆ ਤੇ ਦਸ ਵਰਡਸ ਕਰਨੇ ਨੇ। ਇੰਗਲਿਸ਼ ਵੀ ਆਪਣੀ ਠੀਕ ਚੱਲਦੀ ਪਈ ਆ ਤੇ ਹੁਣ ਆਹ ਚਾਰ ਸਬਜੈਕਟ ਸਾਡੇ ਹੋ ਚੁੱਕੇ ਆ ਤੇ ਹੁਣ ਆਪਾਂ ਨੈਕਸਟ ਸਬਜੈਕਟਾਂ ਦੀ ਡਿਸਕਸ਼ਨ ਕਰਦੇ ਹਾਂ। ਤੇ ਜੀ ਹੁਣ ਨੈਕਸਟ ਸਬਜੈਕਟ ਸਾਡੇ ਆ ਰਹੇ ਕੰਪਿਊਟਰ ਦੇ ਆਪਾਂ ਟਵੈਲਥ ਕਲਾਸ ਓਨਲੀ ਲਿਖਣੀ ਆ, ਸਟੈਟਿਕ ਦੇ ਆਪਾਂ ਏਟਥ ਕਲਾਸ ਲਿਖਣੀ ਆ, ਕਰੰਟ ਦੇ ਆਪਾਂ ਪੰਜ ਕੁਐਸਚਨ ਕਰਨੇ ਆ ਯਾਦ ਫੈਬਰਰੀ ਦੇ। ਸਕੇਅਰ ਹੁਣ ਆਪਣੇ ਟੇਬਲ ਤੀਹ ਤੱਕ ਹੋ ਚੁੱਕੇ ਨੇ, ਤੀਹ ਤੱਕ ਇਨਫ ਨੇ, ਠੀਕ ਹੈ। ਸਕੇਅਰ ਆਪਾਂ ਪੰਜ ਤੱਕ ਕਰਨੇ ਨੇ, ਵਨ ਟੂ ਫਾਈਵ, ਠੀਕ ਹੈ, ਕਿਤੇ ਤੁਸੀਂ ਸਿਰਫ ਪੰਜ ਦਾ ਕਰਕੇ ਆ ਜਾਓ, ਵਨ ਟੂ ਫਾਈਵ ਤੱਕ ਕਰਨੇ ਨੇ। ਤੇ ਆ ਰਿਹਾ ਜੀ ਸਾਡਾ ਅੱਜ ਦਾ Target. ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੇ Punjabi ਦੀ। ਦੇਖੋ Punjabi ਸਾਡੇ ਦਸ ਨੰਬਰ ਦੀ ਆਉਂਦੀ ਆ, ਠੀਕ ਹੈ, ਦਸ ਨੰਬਰ ਦੀ ਸਾਡੀ Punjabi ਆਊਗੀ। ਪੇਪਰ ਸਾਡੇ ਦੋ ਹੋਊਗੇ, ਏ ਪੇਪਰ ਤੇ ਬੀ ਪੇਪਰ। ਏ ਪੇਪਰ ਹੋਊਗਾ ਸਾਡਾ ਹੰਡਰਡ ਮਾਰਕਸ ਦਾ, ਪਹਿਲਾਂ ਆ ਹੋਊਗਾ, ਫਿਰ ਹੋਊਗਾ ਸਾਡਾ ਪੰਜਾਹ ਮਾਰਕਸ ਦਾ ਆ ਹੋਊਗਾ ਜੀ ਕੁਆਲੀਫਾਈਂਗ ਪੇਪਰ। ਇਹਦੇ ਨੰਬਰ ਆ ਜਿਹੜੇ ਸਾਡੇ ਮੈਰਿਟ ਲਿਸਟ 'ਚ ਨਹੀਂ ਆਊਗੇ, ਓਨਲੀ ਹੰਡਰਡ ਮਾਰਕਸ ਦੇ ਜਿਹੜੇ ਨੰਬਰ ਆਉਣਗੇ ਉਹੀ ਉਸ ਤੋਂ ਹੀ ਸਾਡੀ ਮੈਰਿਟ ਲਿਸਟ ਬਣੂਗੀ ਤੇ ਉਸ ਤੋਂ ਹੀ ਆਪਾਂ ਪਾਸ ਹੋਵਾਂਗੇ। ਜਿਹੜੇ ਬੀ ਨੇ ਉਹ ਸਿਰਫ ਕੁਆਲੀਫਾਈਂਗ ਨੇ ਤੇ ਇਸ 'ਚ ਕੀ ਆਊਗਾ, ਸਿਰਫ Punjabi, ਇੱਥੇ ਮੈਂ ਲਿਖ ਦਿੰਦੀ ਆ Punjabi ਆਊਗੀ, ਠੀਕ ਹੈ, ਤੇ ਪੰਜਾਬ ਜੀ ਕੇ ਆ ਸਕਦੇ ਆ, ਇੱਕ ਦੋ ਕੁਐਸਚਨ ਜਿੱਦਾਂ ਗੁਰੂ ਸਾਹਿਬਾਨ ਬਾਰੇ ਆ ਗਏ ਹਨਾ, ਐਦਾਂ ਆ ਸਕਦੇ ਨੇ। ਤੇ ਆ ਹੋ ਗਏ ਜੀ ਸਾਡੇ ਪੰਜਾਹ, ਤੇ ਇਹਨਾਂ ਹੰਡਰਡ ਵਿੱਚੋਂ ਹੰਡਰਡ ਵਿੱਚੋਂ ਇੱਥੇ ਕੀ ਆਊਗੀ, ਸਿਰਫ ਦਸ ਮਾਰਕਸ ਦੀ ਕੀ ਆਊਗੀ ਜੀ Punjabi ਗ੍ਰਾਮਰ।
ਠੀਕ ਹੈ। ਥੋੜੀ ਜਿਹੀ ਹੈਂਡ ਰਾਈਟਿੰਗ ਜਿਹੜੀ ਉਹਨੂੰ ਐਡਜਸਟ ਕਰ ਲਿਓ, ਠੀਕ ਹੈ। ਤੇ ਆ ਰਿਹਾ ਜੀ ਸਾਡੇ ਦਸ ਨੰਬਰ ਦੇ। ਤੇ ਇਸ 'ਚ ਨਾ ਮੈਂ ਤੁਹਾਨੂੰ ਦੱਸਾਂ, ਮੈਂ ਸਾਰੀ ਦੇਖ ਲਏ ਉਹ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਸੀ। ਗ੍ਰਾਮਰ ਤਾਂ ਆਉਂਦੀ ਨਹੀਂ, ਗ੍ਰਾਮਰ ਤਾਂ ਸਿਰਫ ਕਹਿਣ ਨੂੰ ਆ। ਕੀ ਆਊਗਾ? ਇੱਕ ਨੰਬਰ ਦਾ ਮੁਹਾਵਰਾ ਆ ਗਿਆ, ਇੱਕ ਨੰਬਰ ਦੇ ਅਖਾਣ ਆ ਗਈ, ਇੱਕ ਨੰਬਰ ਦਾ ਕੀ ਆ ਜਾਊਗਾ? ਟਰਾਂਸਲੇਟ ਕਰਦੇ ਆ ਨਾ ਆਪਾਂ, ਜਿੱਦਾਂ ਕੁਰਸੀ ਆ ਜਾਊਗਾ, ਉੱਦਾਂ Punjabi 'ਚ ਲਿਖਿਆ ਹੋਇਆ, ਇਹਨੂੰ ਇੰਗਲਿਸ਼ 'ਚ ਟਰਾਂਸਲੇਟ ਕਰੋ, ਠੀਕ ਹੈ। ਉਹ ਆਪਾਂ ਕੀ ਕਰ ਦੇਣਾ? ਚੇਅਰ ਕਰ ਦੇਣਾ, ਇੱਦਾਂ ਦੇ ਆਊਗੇ, ਠੀਕ ਹੈ। ਜਾਂ ਫਿਰ ਚੇਅਰ ਆ ਜਾਊਗਾ, ਉਹਨੂੰ ਹੀ Punjabi 'ਚ ਟਰਾਂਸਲੇਟ ਕਰੋ, ਇੱਦਾਂ ਆ ਜਾਊਗਾ। ਆ ਟਰਾਂਸਲੇਟ ਆ ਗਈ, ਮੁਹਾਵਰੇ ਅਖਾਣ ਹੋ ਗਏ। ਇੱਕ ਕੁਐਸਚਨ ਆਊਗਾ ਸਾਡਾ ਵੀ ਜਿਹੜੀ ਸਪੈਲਿੰਗ ਮਿਸਟੇਕ ਹੁੰਦੀ ਹੈ ਨਾ, ਸਪੈਲਿੰਗ ਮਿਸਟੇਕ ਆ ਜਾਊਗੀ, ਵਿਰੋਧੀ ਸ਼ਬਦ ਆ ਸਕਦਾ, ਮਤਲਬ ਆ ਇਹਦਾ ਕੋਈ ਕਨਫਰਮ ਨਹੀਂ ਹੈਗਾ, ਇਸ 'ਚ ਕੁਝ ਵੀ ਆ ਸਕਦਾ, ਵਿਰੋਧੀ ਸ਼ਬਦ ਆ ਜਾਊਗਾ, ਸਮਾਨਾਰਥਕ ਸ਼ਬਦ, ਕੁਝ ਵੀ ਆ ਸਕਦਾ। ਤੇ ਇਹ ਚਾਰ ਫਿਕਸ ਨੇ, ਆ ਚਾਰ ਕੁਐਸਚਨ ਆ ਜਾਊਗੇ। ਪੰਜ ਨੰਬਰ ਦਾ ਸਾਡਾ ਕੀ ਆ ਜਾਊਗਾ? ਕੰਪਰੀਹੈਂਸ਼ਨ ਆ ਜਾਊਗਾ। ਤਾਂ ਫਿਰ ਆਪਾਂ ਗ੍ਰਾਮਰ ਪੜ੍ਹਨੀ ਕਿਉਂ? ਗ੍ਰਾਮਰ ਆਪਾਂ ਥੋੜ੍ਹੀ ਜਿਹੀ ਪੜ੍ਹਦੇ ਹਾਂ, ਕਿਹਦੇ ਲਈ? ਆ ਕੁਆਲੀਫਾਈਂਗ ਪੇਪਰ ਲਈ। ਬਟ ਮੈਂ Punjab Police constable ਦਾ ਪੇਪਰ ਇਹ ਜਿਹੜਾ ਬੀ ਹੈਗਾ ਉਹ ਦੇਖਿਆ, ਉਹਦੇ ਵਿੱਚ ਇੰਨੀ ਆਸਾਨ ਆ ਨਾ, ਮਤਲਬ ਜਿਹੜੀ ਕੁੜੀਆਂ ਤਾਂ ਇੰਟੈਲੀਜੈਂਟ ਹੁੰਦੀਆਂ ਨੇ, ਕੁੜੀਆਂ ਦੀ ਤਾਂ ਵੈਸੇ ਯਾਰ ਮੁੰਡੇ ਵੀ ਹੈਗੇ ਹੁਣ ਤਾਂ, ਬਟ ਬਟ ਕੁੜੀਆਂ ਦੇ ਮੈਂ ਦੇਖੇ ਨਾ, ਕੁੜੀਆਂ ਦੇ ਪੰਤਾਲੀ ਚਾਲੀ ਤੇ ਲਾਈਨ ਤੋਂ ਤਾਂ ਉੱਪਰ ਹੀ ਸੀ ਸਾਰੀ ਕੁੜੀਆਂ ਦੇ। ਹੁਣ ਸਾਰਿਆਂ ਦਾ ਦਿਮਾਗ ਤਾਂ ਇੱਕ ਨਹੀਂ, ਸਾਰੇ ਬੱਚੇ ਹੀ ਇੰਟੈਲੀਜੈਂਟ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪੇਪਰ ਕਿਵੇਂ ਦਾ ਆਊਗਾ। ਤੇ ਆਹ ਹੋਊਗਾ ਜੀ ਕੁਆਲੀਫਾਈਂਗ, ਜਦੋਂ ਤੱਕ ਤੁਸੀਂ ਇਸ 'ਚ ਪਾਸ ਨਹੀਂ ਹੁੰਦੇ, ਸ਼ਾਇਦ ਪੈਂਤੀ ਨੇ, ਪਤਾ ਨਹੀਂ ਪੱਚੀ ਨੇ ਇਹਦੇ ਪਾਸ ਹੋਣ ਦੇ, ਠੀਕ ਹੈ। ਉਹ ਜਦੋਂ ਤੁਸੀਂ ਇਸ 'ਚ ਨਹੀਂ ਪਾਸ ਹੋਵੋਗੇ, ਉਦੋਂ ਤੱਕ ਤੁਹਾਡਾ ਆਹ ਪੇਪਰ ਨਹੀਂ ਚੈੱਕ ਹੋਊਗਾ, ਭਾਵੇਂ ਤੁਸੀਂ ਇਸ 'ਚ ਅੱਸੀ ਨੱਬੇ ਸਕੋਰ ਕਰ ਰਹੇ ਹੋ, ਜਦ ਤੱਕ ਤੁਸੀਂ ਇਸ 'ਚ ਨਹੀਂ ਪਾਸ, ਆ ਤੁਹਾਡਾ ਕੈਂਸਲ, ਭਰਤੀ ਤੁਹਾਡੀ ਰੱਦ, ਠੀਕ ਹੈ, ਮਤਲਬ ਤੁਹਾਡੇ ਲਈ ਤਾਂ ਰੱਦ ਹੋ ਜੂਗੀ। ਤੇ ਇਦਾਂ ਹੋਊਗਾ। ਤਾਂ ਆਪਣਾ ਇਸ ਨੂੰ ਵੀ ਬੀ ਸੀਰੀਅਸ ਥੋੜਾ ਜਿਹਾ ਲੈ ਲਓ, ਠੀਕ ਹੈ। ਗ੍ਰਾਮਰ ਥੋੜੀ ਬਹੁਤ ਉੱਪਰ ਤੋਂ, ਮਹੀਨੇ ਕੇ ਮਹੀਨਿਆਂ ਦੇ ਨਾਮ ਕੀ ਕੀ ਹੁੰਦੇ ਹਨ, ਚੇਤ ਵਿਸਾਖ ਇਦਾਂ ਦੇ, ਤੇ ਗੁਰੂ ਸਾਹਿਬਾਨ ਬਾਰੇ ਥੋੜਾ ਥੋੜਾ ਜਿਹਾ ਉੱਪਰ ਤੋਂ ਪੜ੍ਹ ਲਓ, ਥੋੜੀ ਥੋੜੀ ਜੀ, ਮਤਲਬ ਚਾਰ ਕੁਐਸਚਨ ਆਉਗੇ ਗ੍ਰਾਮਰ ਤੋਂ, ਚਾਰ ਜਾਂ ਫਿਰ ਛੇ ਹੋ ਸਕਦਾ ਇਹਨਾਂ ਦਾ ਰੇਸ਼ੋ, ਹੋਰ ਜ਼ਿਆਦਾ ਨਹੀਂ ਆਉਗੇ ਇਸ 'ਚ। ਬਟ ਮੈਂ ਇਸ ਦੀ ਤਿਆਰੀ ਕਰਾ ਰਹੀ ਹਾਂ ਤੁਹਾਨੂੰ, ਠੀਕ ਹੈ। ਮੁਹਾਵਰੇ ਕਰਾ ਦਾਂਗੇ, ਅਖਾਣ ਕਰਾ ਦੂੰਗੀ, ਤੇ ਟਰਾਂਸਲੇਟ ਦੇਖੋ ਤੁਸੀਂ ਖੁਦ ਕਰਨਾ, ਇੰਨੀ ਥੋੜੀ ਬਹੁਤ ਨੋਰਮਲ ਜਿਹੀ ਇੰਗਲਿਸ਼ ਆਊਗੀ, ਉਹ ਇੱਕ ਦੋ ਵਰਡ ਆ ਸਕਦੇ ਆ। ਤੇ ਸਪੈਲਿੰਗ ਤੁਸੀਂ ਖੁਦ ਚੈੱਕ ਕਰਨੀ ਆ ਵੀ ਹਾਂ ਕਿ ਤੁਸੀਂ ਯਾਰ ਹੁਣ ਤੱਕ ਪੜ੍ਹ ਹੀ ਰਹੇ ਹੋ Punjabi ਨੂੰ, ਤਾਂ ਤੁਸੀਂ ਸਪੈਲਿੰਗ ਤਾਂ ਚੈੱਕ ਕਰ ਹੀ ਸਕਦੇ ਹੋ। ਵਿਰੋਧੀ ਸ਼ਬਦ ਹੁੰਦੇ ਆ ਜਾਂ ਫਿਰ ਆਹ ਹੋ ਜਾਂਦਾ ਅਗੇਤਰ ਪਿਛੇਤਰ ਆ ਜਾਂਦੇ ਆ, ਠੀਕ ਹੈ। ਆ ਇਸ 'ਚ ਬਹੁਤ ਆਊਗੇ ਅਗੇਤਰ ਪਿਛੇਤਰ, ਠੀਕ ਹੈ, ਪੰਜਾਹ ਮਾਰਕਸ ਵਾਲੇ 'ਚ। ਆਹ ਸਿੰਪਲ ਆਊਗੇ। ਕੰਪਰੀਹੈਂਸ਼ਨ ਵੀ ਆਪਾਂ ਡਿਸਕਸ਼ਨ ਕਰਾਂਗੇ, ਪਹਿਲਾਂ ਆਪਾਂ ਮੁਹਾਵਰੇ ਤੇ ਲਾਇਆ ਆ, ਠੀਕ ਆ। ਤੇ ਮੁਹਾਵਰੇ ਆਪਾਂ ਸਟਾਰਟ ਕੀਤੇ ਆ, ਫਸਟ ਵੀਡੀਓ ਸਾਡੀ ਆ ਚੁੱਕੀ ਆ, ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਆ, ਥੋੜਾ ਜਿਹਾ ਮੋਟੀਵੇਸ਼ਨ ਸਾਨੂੰ ਵੀ ਮਿਲਦਾ। ਤੇ ਇੱਕ ਯਾਰ ਹੋਰ ਗੱਲ ਵੀ, ਜਿਹੜੇ ਸਾਡੀ ਵੀਡੀਓ ਦੇਖਦੇ ਨੇ, ਮੈਂ YouTube studio ਤੋਂ ਦੇਖਿਆ, ਮੈਨੂੰ ਹੁਣੇ ਪਤਾ ਲੱਗਿਆ ਸੀ, ਤੇ ਜਿਹੜੇ ਆਪਾਂ ਵੀਡੀਓ ਦੇਖਦੇ ਆ ਉਹ ਤਾਂ ਹੈਗੇ ਜੀ ਪੰਤਾਲੀ ਪਰਸੈਂਟ ਜਾਂ ਫਿਰ ਚੁਤਾਲੀ ਪਰਸੈਂਟ ਤਾਂ ਜਿਹੜੇ ਅਸੀਂ ਸਾਨੂੰ ਸਬਸਕ੍ਰਾਈਬ ਕੀਤਾ ਹੋਇਆ ਸਾਡੇ ਚੈਨਲ ਨੂੰ, ਬਟ ਪਚਵੰਜਾ ਪਰਸੈਂਟ ਉਹ ਬੱਚੇ ਨੇ ਜਿਹੜੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਹੀ ਨਹੀਂ ਕੀਤਾ, ਬਟ ਡੇਲੀ ਆਪਣੀ ਵੀਡੀਓ ਨੂੰ ਦੇਖਦੇ ਆ। ਤਾਂ ਇਦਾਂ ਨਾ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਡੇਲੀ ਆਪਣਾ Target ਫੋਲੋ ਕਰੋ। ਤੇ ਜਿਹੜੇ ਬੱਚੇ ਲੇਟ ਨੇ ਉਹ ਫਸਟ Target ਤੋਂ ਸਟਾਰਟ ਹੋ ਜਾਓ, ਹਾਲੇ ਵੀ ਕੁਝ ਨਹੀਂ ਹੋਇਆ, ਬਹੁਤ ਇੱਕ ਮਹੀਨਾ ਵੀ ਨਾ ਬਹੁਤ ਆ, ਜੇ ਤੁਸੀਂ ਦਿਨ ਰਾਤ ਇੱਕ ਕਰ ਦੋ। ਕਨਸਟੇਬਲ ਦਾ ਪੇਪਰ ਕੁਝ ਵੀ ਨਹੀਂ ਹੈਗਾ ਜੇ ਤੁਸੀਂ ਇੱਕ ਮਹੀਨਾ ਗੱਲ ਆ ਤੁਹਾਡੀ ਮਿਹਨਤ ਦੀ। ਇੱਕ ਬੱਚਾ ਪੰਜ ਮਹੀਨੇ ਚ ਓਨੀ ਮਿਹਨਤ ਕਰਦਾ ਤੇ ਇੱਕ ਬੱਚਾ ਇੱਕ ਮੰਥ ਚ ਓਨੀ ਮਿਹਨਤ ਕਰਕੇ ਉਹ ਜੋਬ ਲੈ ਲੈਂਦਾ ਆ। ਤੇ ਗੱਲ ਕਹਿ ਦਿੰਦੇ ਆ ਵੀ ਹਾਂ, ਉਹ ਬਹੁਤ ਉਹਦੇ ਚ ਦਿਮਾਗ ਜ਼ਿਆਦਾ, ਉਹ ਦਿਮਾਗ ਦਮੂਗ ਕਿਸੇ 'ਚ ਜ਼ਿਆਦਾ ਨਹੀਂ ਹੁੰਦਾ, ਬਸ ਉਹ ਕਿੰਨੀ ਮਿਹਨਤ ਕਰ ਰਿਹਾ ਉਸ ਤੇ ਡਿਪੈਂਡ ਕਰਦਾ ਵੀ ਉਹ ਕਿੰਨੀ ਵੱਡੀ ਪੋਸਟ ਲੈ ਲੇਗਾ ਤੇ ਕਿੰਨੀ ਵਧੀਆ ਸਕੋਰ ਕਰ ਲਏਗਾ ਪੇਪਰ 'ਚ। ਤੇ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, ਤੇ ਆਪਣਾ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਬੱਚਿਆਂ ਨੂੰ ਲੋੜ ਹੈ।